ਜਿਹੜੇ ਵੀ ਪਿੰਡ ਚ ਜਾ ਰਹੇ ਜਿਹੜੇ ਸ਼ਹਿਰ ਚ ਜਾ ਰਹੇ ਬਹੁਤ ਵੱਡੀ ਲੈਵਲ ਚ ਜੁਆਇਨਿੰਗਸ ਹੋ ਰਹੀਆਂ ਨੇ ਸਭ ਤੋਂ ਵੱਡੇ ਦਾ ਜਿਹੜਾ ਦੇਖੋ ਨੂੰ ਮੈਂ ਲੈ ਕੇ ਇੱਕ ਵਾਰ ਨੌਜਵਾਨ ਬਹੁਤ ਵੱਡੀ ਗਿਣਤੀ ਵਿੱਚ ਕਾਲੀ ਦੰਦ ਵਿੱਚ ਵਾਪਸ ਆ ਰਹੇ ਨੇ ਤੇ ਦੂਜੀ ਗਰੀਬ ਜਨਤਾ ਬਹੁਤ ਵੱਡੀ ਗਿਣਤੀ ਵਿੱਚ ਵਾਪਸ ਆ ਰਹੀ ਹੈ ਸੋ ਇਹ ਮੈਂ ਕਹਿ ਸਕਦੀ ਆ ਕਿ ਜਿਹੜੇ ਸਿਆਣੀ ਉਮਰ ਦੇ ਜਿਹੜੇ ਸੀਗੇ ਉਹ ਤਾਂ ਕਾਲੀ ਦੰਦ ਦੇ ਕੰਮਾਂ ਦੇ ਨਾਲ ਪਹਿਲੇ ਤੋਂ ਜੁੜੇ ਹੋਏ ਸੀਗੇ ਇੱਕ ਕੁਝ ਬੀਬੀਆਂ ਹਜ਼ਾਰ ਰੁਪਏ ਦੇ ਚੱਕਰ 'ਚ ਜਿਹੜਾ ਪਾਸੇ ਚਲੀ ਗਈਆਂ ਸੀਗੀਆਂ ਉਹਨਾਂ ਗੁੱਸੇ ਨਾਲ ਵਾਪਸ ਆ ਰਹੀਆਂ ਨੇ ਬਿਲਕੁਲ ਇੱਕ ਜਿਵੇਂ ਹੜ ਆਂਦਾ ਹੈ ਨਾ ਉਹਨਾਂ ਦੇ ਹੱਕ 'ਚ ਜਿਹੜਾ ਹੜ ਆਇਆ ਸੀ ਉਹ ਲੋਕਾਂ ਨੇ ਬਨ ਬਣਾਤਾ ਹੈਗਾ ਇਹੋ ਨੋ ਹੜ ਨੂੰ ਬਿਲਕੁਲ ਉਹਦਾ ਸਫਾਇਆ ਕਰਨ ਨੂੰ ਲੋਕੀਂ ਮਹਿਸੂਸ ਕਰ ਰਹੇ ਨੇ ਜਿਨ੍ਹਾਂ ਦੀ ਹੱਕ ਦੀ ਨੌਕਰੀਆਂ ਦੂਜੇ ਸੂਬਿਆਂ ਨੂੰ ਦਿੱਤੀਆਂ ਜਾ ਰਹੀਆਂ ਜਿਹੜਾ ਰੰਗਲੇ ਪੰਜਾਬ ਤੇ ਚੁਟਕਲੇ ਦੀ ਗੱਲਾਂ 'ਚ ਆ ਗਈ ਸੀ ਤੇ 5 ਸਾਲ ਕਾਂਗਰਸ ਦਾ ਝੂਠ ਕਰ ਕਰ ਨੌਕਰੀ ਦਾ ਤੇ 2.5 ਸਾਲ ਇਹਨਾਂ ਦਾ ਝੂਠ ਹਜ਼ਾਰ ਰੁਪਏ ਦੇ ਤੇ ਰੰਗਲੇ ਪੰਜਾਬ ਦਾ ਘਰ ਘਰ ਨੌਕਰੀ ਕੀ ਘਰ ਘਰ ਬੇਰੋਜ਼ਗਾਰੀ ਆ ਸਭ ਤੋਂ ਵੱਡਾ ਮੁੱਦਾ ਤੇ ਦੂਜਾ ਜਿਹੜੇ ਨਸ਼ੇ ਇਹਨਾਂ ਨੇ ਗਲੀ ਗਲੀ ਤਾਈਂ ਪਹੁੰਚਾਤੇ ਨੇ ਮਗਰ ਮਛਾ ਉਹ ਮੜਨਾ ਕਿਸੇ ਉਹਨਾਂ ਦੇ ਨਾਲ ਹਿੱਸਾ ਪਾਈ ਬੈਠੇ ਨੇ ਤੇ ਕਮਾਈਆਂ ਕਰ ਰਹੇ ਨੇ ਪੰਜਾਬ ਦੇ ਪੁੱਤਾਂ ਨੂੰ ਮਰਵਾ ਕੇ ਸੋ ਇਹਦੇ ਕਰਕੇ ਅੰਤਰਾ ਜਹਾਂਸ ਲਗਾਤਾਰ ਸਾਨੂੰ ਬਾਰੇ ਬੁਟਾ ਬੁਟਾ ਬੋਲ ਰਹੇ ਨੇ ਕੀ ਲੱਗ ਰਿਹਾ ਤੁਹਾਨੂੰ ਕਿਉਂ ਇਹਨਾਂ ਨੂੰ ਬਹੁਤ ਮਾੜੀ ਗੱਲ ਹੈ ਤੇ ਉਹਨਾਂ ਦੀ ਪਾਰਟੀ ਦੀ ਮਾਨਸਿਕਤਾ ਤੁਸਟਾਂਦੀ ਹੈ ਜਿਹੜੀ ਕਿਸਾਨ ਵਿਰੋਧੀ ਪਾਰਟੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਜਿਹਦੇ ਕਰਕੇ ਭਾਜਪਾ ਨੂੰ ਆਪਣੇ ਪਿੰਡਾਂ ਦੇ ਅੰਦਰ ਵੜਨ ਤੋਂ ਕਿਸਾਨ ਰੋਕ ਰਹੇ ਨੇ ਤੇ ਆਪ ਦੀਆਂ ਗਲਤੀਆਂ ਤੋਂ ਮਹਿਸੂਸ ਕਰਕੇ ਅਹਿਸਾਸ ਕਰਕੇ ਸੁਧਾਰ ਕਰਨ ਦੇ ਬਜਾਏ ਅੱਜ ਉਹਨਾਂ ਨੂੰ ਤਾਂ ਭੁਖਾਇਆ ਜਾ ਰਿਹਾ ਹੈ ਤਾਂ ਕਿਸਾਨ ਸਾਰੇ ਸਮਝਣ ਕਿ ਰੱਬ ਨਾ ਕਰੇ ਨਾਤੇ ਜੇ ਕੋਈ ਸਰਕਾਰ ਆਗੇ ਤਾਂ ਇਹਨਾਂ ਨੇ ਹਾਲ ਕੀ ਕਰਨਾ ਹੈ ਤੇ ਇਹ ਭਾਜਪਾ ਕਾਂਗਰਸ ਤੇ ਝਾੜੂ ਇਹ ਸਾਰੇ ਪੰਜਾਬ ਵਿਰੋਧੀ ਸਰਕਾਰਾਂ ਹੈਗੀਆਂ ਭਾਵੇਂ ਕਾਂਗਰਸ ਸੀ ਜਿਨੇ 750 ਕਿਸਾਨ ਸਾਡੇ ਸ਼ਹੀਦ ਕਰਾਤੇ ਦਿੱਲੀ ਦੀ ਗੁਹਾਚੇ ਇੱਕ ਵਾਰੀ ਮੁੱਖ ਮੰਤਰੀ ਨਿਕਲ ਕੇ ਆਪ ਦੇ ਮਹਿਲ ਤੋਂ ਬਾਹਰ ਪ੍ਰਧਾਨ ਮੰਤਰੀ ਤੱਕ ਪਹੁੰਚ ਤੱਕ ਨਹੀਂ ਕੀਤੀ ਕਿ ਰੋਜ਼ ਗਰੂਹਾਂ ਚ ਬੈਠੇ ਸਾਡੇ ਕਿਸਾਨ ਮਰੇ ਇਹਨਾਂ ਦੀ ਸੁਣੋ ਕਿਉਂ ਨਹੀਂ ਗਿਆ ਕਿਉਂਕਿ ਇਹਦੀ ਤਾਰਾ ਕਿੱਥੇ ਜੁੜਿਆ ਸੀ ਆਪਾਂ ਸਾਰੇ ਜਾਣਦੇ ਆਉਣ ਵਾਲੇ ਅੱਜ ਤਾਂ ਅੱਜ ਤਾਂ ਉਹੀ ਕਿਸਾਨ ਪੰਜਾਬ ਦੀ ਧਰਤੀ 'ਚ ਬੈਠੇ ਨੇ ਤੇ ਹਰਿਆਣਾ ਦੀ ਪੁਲਿਸ ਆ ਕੇ ਜਿਵੇਂ ਉਹਨਾਂ ਨੇ ਕਿਲਾ ਕੰਡੀਆਂ ਨੇ ਜਿਵੇਂ ਆਪਾਂ ਪਾਕਿਸਤਾਨ ਦਾ ਹਿੱਸਾ ਹੈ ਤੇ ਨਾਲੇ ਜਿਹੋ ਜੀ ਤਸ਼ੱਦਦ ਕੀਤੀ ਗੋਲੀ ਨਾਲ ਨੌਜਵਾਨ ਮਾਰਤਾ ਉਹ ਜਿਹੜੇ ਡਰੋਨਾਂ ਰਾਹੀਂ ਤੇ ਅਥਰੂ ਗੈਸ ਰਾਹੀਂ 250 ਤੋਂ ਵੱਧ ਜ਼ਖਮੀ ਕਰਦੇ ਸਨ ਸਾਡੇ ਮੁੱਖ ਮੰਤਰੀ ਦੇ ਮੂੰਹ ਤੇ ਤਾਲੇ ਬੰਨੇ ਨੇ ਇਹ ਤਾਂ 0 एफआईआर ਕਰਦਾ ਸੋ ਇਹ ਵੀ ਹੋਣ ਜਦੋਂ ਤੋਂ ਵਿਸ਼ਟ ਕਟਰ ਬੇਈਮਾਨ ਕੇਜਰੀਵਾਲ ਅੰਦਰ ਗਿਆ ਹੈ ਸ਼ਰਾਬ ਦੇ ਕੋਟਾਲੇ ਚ ਜਿਹੜਾ ਕੋਟਾਲਾ ਇਹਨੇ ਕੀਤਾ ਹੈ ਇਹ ਤਾਂ ਜਮਾ ਹੀ ਉਹਨਾਂ ਦਾ ਦਿੱਲੀ ਦਾ 에ਜੰਟ ਵੱਲ ਬੈਠਿਆ ਹੋਂਦ ਤੱਕ 23 23 ਮਈ 23 ਮਈ ਨੂੰ ਪ੍ਰਧਾਨ ਮੰਤਰੀ ਆਏ ਲੰਦਰ ਮੋਟੇ ਪਟਿਆਲਾ ਚ ਚਲੋ ਜਦ ਆਨ ਗਿਆ ਪਤਾ ਲੱਗੂ ਪਿਛਲੀ ਵਾਰੀ ਫਿਰੋਜ਼ਪੁਰ ਵੀ ਆਈ ਸੀ ਕਿ ਕੁਟੀਆਂ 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 ਸਾਹਿਬ ਨੇ ਗੱਲ ਕਹੀ ਆ 1964 ਤੋਂ ਲੈ ਕੇ ਲਗਾਤਾਰ ਅਕਾਲੀ ਦਰ ਪਾਣੀਆਂ ਦੇ ਮੁੱਦੇ ਤੇ ਜਿਹੜਾ ਹੈਗਾ ਰਾਜਨੀਤੀ ਕਰਾ ਪਰ ਹੱਲ ਨਹੀਂ ਕੀਤਾ ਬਰਾਮਾ ਦੀ ਪਾਰਟੀ ਹੱਲ ਹਾਂ ਇਹਨਾਂ ਦਾ ਹਾਲਤ ਤਾਂ ਦੇਖ ਲਿਆ ਸ਼ਰਮ ਆਣੀ ਚਾਹੀਏ ਤੇ ਇਹ ਸਾਰਾ ਪੰਜਾਬ ਸੁਣ ਲੈ ਇਹ ਜ਼ਰੂਰ ਬਿਆਨ ਮੈਨੂੰ ਦਿਓ ਇਹ ਤਾਂ ਚਨਾਲ ਵਾਲੀ ਜਿਹੜਾ ਖੁੱਡੀਆਂ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਦਾ ਪਾਣੀਆਂ ਦਾ ਮਸਲਾ ਹੱਲ ਝਾੜੂ ਕਰੂਗਾ ਜਿਹੜਾ ਕੇਜਰੀਵਾਲ ਹਰਿਆਣੇ ਦਾ ਜੰਪਲ ਹੈਗਾ ਤੇ ਆਪ ਅਦਾਲਤਾਂ 'ਚ ਹਲਫਨਾਮਾ ਦਿੱਤਾ ਹੈ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਵੀ ਚਾਹੀਦਾ ਹੈ ਜਿਹੜੇ ਝਾੜੂ ਦੇ ਮੁੱਖ ਮੰਤਰੀ ਨੇ ਜਾ ਕੇ ਅਦਾਲਤ ਚ ਕਹੇ ਇਹਨਾਂ ਦੇ ਵਕੀਲ ਨੇ ਅਦਾਲਤ ਚ ਸੁਪਰੀਮ ਕੋਰਟ ਚ ਕਿ ਅਸੀਂ ਤਾਂ ਇਸ ਵਾਇਲ ਨਹਿਰ ਬਣਾਉਣ ਨੂੰ ਤਿਆਰ ਹੈ ਸਾਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ ਤੇ ਇਸ ਝਾੜੂ ਦੇ ਮੁੱਖ ਮੰਤਰੀ ਨੇ ਜਾ ਕੇ ਕੇਂਦਰ ਵਿੱਚ ਵੀ ਕਹਤਾ ਹੈ ਕਿ ਤੁਸੀਂ ਪਾਣੀ ਸਾਡਾ ਚੈੱਕ ਕਰ ਲਓ ਜੇ ਵਾਦੇ ਤਾਂ ਲੈ ਜਾਣਾ ਅੱਜ ਆ ਮੰਤਰੀ ਖੁੱਡਿਆ ਸਾਹਿਬ ਸਮੇਤ ਉਹਨਾਂ ਦਾ ਮੁੱਖ ਮੰਤਰੀ ਅੱਜ ਨਹਿਰੀ ਪਟਵਾਰੀਆਂ ਦੇ ਗੱਲ ਚ ਅੰਗੂਠਾ ਪਾ ਕੇ ਜਿੱਥੇ 20% ਦੀ ਪਾਣੀ ਹੈ ਕਹਿੰਦੇ ਤੁਸੀਂ 100% ਦੀ ਦਿਖਾਓ ਇਹ ਜਾਣ ਚਿਹਰੇ ਪਟਵਾਰੀ ਗਲਤ ਨਹੀਂ ਕਰ ਰਹੇ ਹੋ ਉਹਨਾਂ 250 ਤੋਂ ਵੱਡ ਨੂੰ ਸਸਪੈਂਡ ਕਰਤਾ ਇਹਨਾਂ ਦੇ ਪ੍ਰਧਾਨ ਨੂੰ ਵੀ ਸਸਪੈਂਡ ਕਰਤਾ ਤੇ ਅੱਜ ਗਲਤ ਕਾਗਜ਼ ਪਰਵਾਕੇ ਜਾਂ ਅਦਾਲਤ ਵਿੱਚ ਪੇਸ਼ ਕਰੇ ਜਾਣਗੇ ਅਦਾਲਤ ਨੇ ਤਾਂ ਉਸ ਰਿਪੋਰਟ ਦੇ ਹਿਸਾਬ ਨਾਲ ਮਿੰਟ ਚ ਕਹਿ ਦੇਣਾ ਹੈ ਨਹਿਰ ਬਣਾ ਦਿਓ ਤੇ ਫਿਰ ਨਹਿਰ ਬਣਾਉਣ ਵਾਸਤੇ ਬੋਦੀ ਨੇ ਮਿੰਟ ਲਾ ਕੇ ਫੌਜ ਵਾਰਨੀ ਹੈ ਫੌਜ ਲਾ ਕੇ ਸੱਟ ਕੇ ਨਹਿਰ ਸਾਡਾ ਪਾਣੀ ਲੈ ਜਾਣਾ ਹੈ ਤੇ ਫਿਰ ਖੂਨ ਕਿਦਾ ਡੁੱਲੂਗਾ ਉਹ ਅਕਾਲੀ ਦਲ ਜਿਨੇ ਐਸਵਾਈਐਲ ਦੇ ਨਹਿਰ ਦੇ ਪਾਣੀ ਦਾ ਸਾਰੀ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਤੀ ਕਿ ਕਿਆ ਜਦੋਂ ਤਾਈ ਅਕਾਲੀ ਦਲ ਜ਼ਿੰਦਾ ਹੈ ਨਾ ਇੱਕ ਕੋਈ ਨਹਿਰ ਕੱਢਣ ਦਵਾਂਗੇ ਨਾ ਇੱਕ ਕੂਂਦ ਪਾਣੀ ਜਾਣ ਦਵਾਂਗੇ ਪੰਜਾਬੀਆਂ ਦਾ ਖੂਨ ਡੋਲੂਗਾ ਪੰਜਾਬ ਦੇ ਸਟੇਬਲਾਈਜ਼ ਹੋਊਗਾ ਤੇ ਇਹ ਜ਼ਿੰਮੇਵਾਰ ਹੋਣਗੇ ਉਹ ਲੋਕੀ ਜਿਹੜੇ ਇਸ ਕਾਂਗਰਸ ਪਾਰਟੀ ਨੂੰ ਜਿਹੜਾ ਐਸਵਾਈਐਲ ਦੀ ਨਹਿਰ ਵਾਸਤੇ 60 ਸਾਲ ਲੱਗੇ ਹੋਏ ਨੇ ਉਹਨਾਂ ਵਾਸਤੇ ਜਿਹੜਾ ਇਹਨਾਂ ਨੂੰ ਵੋਟ ਪਾਉਂਦੇ ਨੇ ਜਿਹੜੇ ਇਹ ਝਾੜੂ ਨੂੰ ਪਾ ਕੇ ਆਪ ਦਾ ਫਾਸੀ ਦਾ ਫੰਦਾ ਆਪ ਦੇ ਗੱਲ 'ਚ ਖੁੱਤ ਪਾ ਰਹੇ ਨੇ ਤੇ ਆ ਕੇਂਦਰ ਦੀ ਸਰਕਾਰ ਜਿਹੜੇ ਤਿੰਨੋਂ ਰਲ ਕੇ ਪੰਜਾਬ ਦਾ ਪਾਣੀ ਖੋਣ ਨੂੰ ਫਿਰਦੀ ਐ ਜਿਸ ਪਾਣੀ ਜਿੰਦ ਜਾਨ ਕਿਸਾਨ ਦੀ ਨਾ ਕਿਸਾਨ ਦੇ ਰੋਹ ਕੀ ਜਦ 20% ਪਾਣੀ ਨੈਰਾ ਚ ਹੈ ਉਹ ਚੌਥਾ ਹਿੱਸਾ ਰਹਿ ਜਾਊਗਾ ਤੁਸੀਂ ਸੋਚੋ ਹਮੇਸ਼ਾ ਵਾਸਤੇ ਇੱਕ ਬੰਦੀ ਲੱਗ ਗਈ ਨਾ ਤੁੱਕਾ ਪਾਣੀ ਖੇਚੇ ਹੋਗਾ ਨਾ ਕੋਈ ਦਾਣੇ ਉਗਣਗੇ ਨਾ ਜੇਬ ਚ ਦਵਾਨੀ ਹੋਗੀ ਤਾਂ ਨਾ ਤੀਨ ਦਾ ਪਾਣੀ ਹੋਗਾ ਤੇ ਵੋਟਾਂ ਪਏ ਹੋਜੀ ਪਾਰਟੀਆਂ ਨੂੰ ਪਾਰਿਆ